ਸਾਡੇ ਵੱਲੋਂ ਜੀ ਇੱਕ ਵਿਅਕਤੀ ਮੁਕੇਸ਼ ਵਾਲੀਆ ਹੈ, ਜੋ ਮੈਗਜ਼ੀਨ ਮੁਹੱਲੇ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਤਲਾਹ ਮਿਲੀ ਸੀ ਕਿ ਇਹ ਚਾਈਨਾ ਡੋਰ ਲਿਆ ਕੇ ਸ਼ਹਿਰ ਵਿੱਚ ਵੇਚਣ ਦੀ ਤਾਕ ਵਿੱਚ ਹੈ।
ਕਿੰਨੇ ਗੁੱਟ ਫੜੇ ਸਰ ਉੱਥੇ?
ਇਹ ਤੋਂ ਤੀਹ ਗੁੱਟ ਬਰਾਮਦ ਹੋਏ ਨੇ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਡੋਰ ਇਹ?
ਇਹਨੇ ਲੁਧਿਆਣੇ ਤੋਂ ਮੰਗਵਾਈ ਸੀ ਜੀ ਅਤੇ ਇੱਥੇ ਸੰਗਰੂਰ ਦੇ ਵਿੱਚ ਆਪਣੀ ਵੇਚ ਵੇਚਣੀ ਸੀ। ਜੇਕਰ ਕੋਈ ਅੱਗੇ ਲਈ ਵਿਅਕਤੀ ਕੋਈ ਇਸ ਤਰ੍ਹਾਂ ਦਾ ਕਰੇਗਾ ਤਾਂ ਫਿਰ ਸਖਤ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਭੇਜਿਆ ਜਾਊ।
Jan Hetaishi, टीआरपी नहीं, भरोसा आपका।
ਸਰਦ ਰੁੱਤ ਆਉਂਦੇ ਹੀ ਜਿੱਥੇ ਕਿ ਪਤੰਗਬਾਜ਼ਾਂ ਵੱਲੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਜੋ ਮਾੜੇ ਅਨਸਰ ਹਨ ਉਹਨਾਂ ਵੱਲੋਂ ਚਾਈਨੀਜ਼ ਡੋਰ, ਜੋ ਕਿ ਪਲਾਸਟਿਕ ਡੋਰ ਹੈ, ਉਸ ਦੀ ਵਿਕਰੀ ਉੱਪਰ ਵੀ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ ਅਤੇ ਉਹ ਕਾਫੀ ਮਾਤਰਾ ਦੇ ਵਿੱਚ ਡੋਰਾਂ ਨੂੰ ਵੇਚਦੇ ਹਨ, ਜੋ ਕਿ ਸਰਕਾਰ ਵੱਲੋਂ ਉਸ ਦੇ ਉੱਪਰ ਪਾਬੰਦੀ ਲੱਗੀ ਹੋਈ ਹੈ ਅਤੇ ਲਗਾਤਾਰ ਪੁਲਿਸ ਵੀ ਇਸ ਦੇ ਉੱਪਰ ਨਿਗਾਹ ਰੱਖਦੀ ਹੈ ਕਿ ਕੋਈ ਮਾੜਾ ਅਨਸਰ ਅਜਿਹੀਆਂ ਜੋ ਡੋਰਾਂ ਹਨ ਇਸ ਨੂੰ ਨਾ ਵੇਚ ਸਕੇ, ਕਿਉਂਕਿ ਜਿੱਥੇ ਉਸ ਦਾ ਆਪਣਾ ਨੁਕਸਾਨ ਤਾਂ ਹੁੰਦੀ ਹੈ, ਕਿਉਂਕਿ ਜਦੋਂ ਕੋਈ ਬੱਚਾ ਪਤੰਗ ਉਡਾਉਂਦਾ ਹੈ ਤਾਂ ਕਿਸੇ ਕਰੰਟ ਵਾਲੀ ਤਾਰ ਨਾਲ ਉਸ ਦੀ ਕੋਈ ਡੋਰ ਫਸ ਜਾਵੇ ਤਾਂ ਉਹ ਕਰੰਟ ਹੈ ਜੋ ਪਲਾਸਟਿਕ ਦੀ ਡੋਰ ਦੇ ਰਾਹੀਂ ਉਸ ਦੇ ਆ ਕੇ ਆਪ ਵੀ ਲੱਗ ਸਕਦਾ ਹੈ। ਤਾਂ ਅੱਜ ਸਿਟੀ ਸੰਗਰੂਰ ਐਸਐਚਓ ਕਰਮਜੀਤ ਸਿੰਘ ਜੀ ਵੱਲੋਂ ਚਾਈਨੀਜ਼ ਡੋਰ ਦੇ ਗੁੱਟ ਫੜੇ ਗਏ ਹਨ ਅਤੇ ਉਸ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਬਾਕੀ ਜਾਣਕਾਰੀ ਆਪਾਂ ਉਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਲਗਾਤਾਰ ਅ, ਡੋਰਾਂ ਦੇ ਕੇਸ ਸਾਹਮਣੇ ਆ ਰਹੇ ਨੇ? ਪਹਿਲਾਂ ਆਪਾਂ ਦੇਖਿਆ ਕਿ ਧੂਰੀ ਵੀ ਕਾਫੀ ਗੁੱਟ ਫੜੇ ਗਏ, ਅੱਜ ਤੁਹਾਡੇ ਵੱਲੋਂ ਕਿੰਨੇ ਗੁੱਟ ਫੜੇ ਗਏ ਨੇ ਤੇ ਕੀ ਕਾਰਵਾਈ ਕੀਤੀ ਗਈ ਉਸ 'ਤੇ?
ਸਾਡੇ ਵੱਲੋਂ ਜੀ ਇੱਕ ਵਿਅਕਤੀ ਮੁਕੇਸ਼ ਵਾਲੀਆ ਹੈ, ਜੋ ਮੈਗਜ਼ੀਨ ਮੁਹੱਲੇ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਤਲਾਹ ਮਿਲੀ ਸੀ ਕਿ ਇਹ ਚਾਈਨਾ ਡੋਰ ਲਿਆ ਕੇ ਸ਼ਹਿਰ ਵਿੱਚ ਵੇਚਣ ਦੀ ਤਾਕ ਵਿੱਚ ਹੈ ਅਤੇ ਇਸ ਪਾਸੋਂ ਤੀਹ ਗੁੱਟ ਬਰਾਮਦ ਹੋਏ ਨੇ ਜੀ, ਅਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਤਿੰਨ ਮਿਤੀ ਤਿੰਨ ਇੱਕ ਛੱਬੀ ਅੰਡਰ ਸੈਕਸ਼ਨ ਦੋ ਸੌ ਤੇਈ ਬੀ ਐਨ ਐਸ ਦਰਜ ਕੀਤਾ ਇਹਦੇ ਖਿਲਾਫ ਜੀ, ਅਤੇ ਅੱਗੇ ਇਸ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ ਅਤੇ ਉਸ ਤਹਿਤ ਅਸੀਂ ਮਾਨਯੋਗ ਐਸ ਡੀ ਐਮ ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਅਤੇ ਜੇਕਰ ਕੋਈ ਅੱਗੇ ਲਈ ਵਿਅਕਤੀ ਕੋਈ ਇਸ ਤਰ੍ਹਾਂ ਦਾ ਕਰੇਗਾ ਤਾਂ ਫਿਰ ਸਖਤ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ।
ਸਰ, ਕਿੱਥੋਂ ਲੈ ਕੇ ਆਉਂਦਾ ਸੀ ਡੋਰ ਇਹ?
ਇਹਨੇ ਲੁਧਿਆਣੇ ਤੋਂ ਮੰਗਵਾਈ ਸੀ ਜੀ ਅਤੇ ਇੱਥੇ ਸੰਗਰੂਰ ਦੇ ਵਿੱਚ ਆਪਣੀ ਵੇਚ ਵੇਚਣੀ ਸੀ।
ਸਰ, ਕੀ ਪਹਿਲੀ ਵਾਰ ਲੈ ਕੇ ਆਇਆ, ਪਹਿਲਾਂ ਵੀ ਕੰਮ ਕਰਦਾ ਸੀ ਇਹ?
ਇਹ ਪਹਿਲੀ ਵਾਰ ਲੈ ਕੇ ਆਏ ਜੀ।
ਕਿੰਨੇ ਗੁੱਟ ਫੜੇ ਨੇ ਸਰ ਉੱਥੇ?
ਇਹ ਤੋਂ ਤੀਹ ਗੁੱਟ ਬਰਾਮਦ ਹੋਏ ਨੇ ਜੀ।
ਕੀ ਕਾਰਵਾਈ ਕੀਤੀ ਇਸ 'ਤੇ?
ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ।
ਅ, ਸਰ, ਕੀ ਕਹਿਣਾ ਚਾਹੋਗੇ, ਲਗਾਤਾਰ ਆਪਾਂ ਵੇਖ ਰਹੇ ਹਾਂ ਕਿ ਡੋਰਾਂ ਦੇ ਜੋ ਮੁਕੱਦਮੇ ਹਨ ਉਹ ਲਗਾਤਾਰ ਦਰਜ ਹੋ ਰਹੇ ਹਨ, ਲੇਕਿਨ ਜੋ ਅ, ਮਾੜੇ ਅਨਸਰ ਹਨ ਜੋ ਕਿ ਡੋਰ ਵੇਚਦੇ ਹਨ ਉਹ ਲਗਾਤਾਰ ਧੜੱਲੇ ਨਾਲ ਫਿਰ ਵੀ ਨਹੀਂ ਡਰ ਰਹੇ, ਫਿਰ ਵੀ ਡੋਰ ਵੇਚ ਰਹੇ ਨੇ।
ਇਸ ਸੰਬੰਧੀ ਸਾਡੇ ਮਾਨਯੋਗ ਸ੍ਰੀ ਸਰਤਾਜ ਸਿੰਘ ਚਹਿਲ ਐਸ ਐਸ ਪੀ ਸੰਗਰੂਰ ਜੀ ਵੱਲੋਂ ਸਪੈਸ਼ਲ ਬ੍ਰਾਂਚ ਅਤੇ ਇੰਟੈਲੀਜੈਂਸ ਵਾਲੇ ਸਾਰਿਆਂ ਨੂੰ ਹਦਾਇਤ ਕੀਤੀ ਹੋਈ ਹੈ, ਜਿੱਥੋਂ ਵੀ ਕਿਤੋਂ ਸਾਨੂੰ ਪਤਾ ਲੱਗਾ ਵੀ ਕੋਈ ਵਿਅਕਤੀ ਅਜਿਹਾ ਕੰਮ ਕਰ ਰਿਹਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਪਹਿਲਾਂ ਆਪਾਂ ਦੇਖਦੇ ਸੀਗੇ ਕਿ ਲੋਕ ਹਫ਼ਤਾ ਹਫ਼ਤਾ ਪਹਿਲਾਂ, ਦਸ ਦਿਨ ਪਹਿਲਾਂ ਡੋਰ ਸੂਤਦੇ ਸੀਗੇ ਪਤੰਗਬਾਜ਼ੀ ਕਰਨ ਦੇ ਲਈ। ਉਹ ਪ ਧਾਗੇ ਦੀ ਡੋਰ ਹੁੰਦੀ ਸੀ, ਜਿਸ ਨਾਲ ਕਿ ਨਾ ਤਾਂ ਪਸ਼ੂਆਂ ਕਿਸੇ ਪੰਛੀ ਨੂੰ ਨੁਕਸਾਨ ਹੁੰਦਾ ਸੀਗਾ, ਨਾ ਕਿਸੇ ਦੀ ਜਾਨ 'ਤੇ ਬਣ ਆਉਂਦੀ ਸੀ। ਲੇਕਿਨ ਫਿਰ ਉਸ ਤੋਂ ਬਾਅਦ ਬਰੇਲੀ ਆਈ ਅਤੇ ਹੁਣ ਚਾਈਨੀਜ਼ ਡੋਰ ਆ ਦਾ ਰੁਝਾਨ ਲੋਕਾਂ ਦਾ ਲਗਾਤਾਰ ਇਹਦੇ ਵੱਲ ਵੱਧ ਰਿਹਾ ਹੈਗਾ। ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਆਪਾਂ ਨੂੰ ਪਿੱਛੇ ਮੁੜਨ ਦੀ ਲੋੜ ਹੈ ਜੀ?
ਹਾਂ ਬਿਲਕੁਲ ਜੀ, ਅਸੀਂ ਖੁਦ ਕਹਿੰਦੇ ਹਾਂ ਵੀ ਇਸ ਨਾਲ ਪਸ਼ੂ ਪੰਛੀਆਂ ਦਾ ਵੀ ਨੁਕਸਾਨ ਹੁੰਦਾ, ਆਮ ਲੋਕਾਂ ਨਾਲ ਵੀ ਕਿਤੇ ਨਾ ਕਿਤੇ ਗਲਤ ਹਾਦਸੇ ਵਾਪਰ ਜਾਂਦੇ ਨੇ ਅਤੇ ਇੱਕ ਇੰਟਰਟੇਨਮੈਂਟ ਹੈ, ਉਹਨੂੰ ਗਲਤ ਯੂਜ ਕਰ ਰਹੇ ਨੇ। ਪਤੰਗ ਚੜ੍ਹਾਉਣਾ ਕੋਈ ਮਾੜੀ ਗੱਲ ਨਹੀਂ ਹੈ ਅਤੇ ਪਰ ਜਿਹੜਾ ਚੀਜ਼ ਵਰਤੋਂ ਕਰ ਰਹੇ ਨੇ ਉਹ ਬਿਲਕੁਲ ਮਾੜੀ ਹੈ, ਜੋ ਲੋਕਾਂ ਦੀ ਸਿਹਤ ਲਈ ਨੁਕਸਾਨਦੇਹ ਹੈ।
ਕਿਉਂਕਿ ਸਰ ਆਪਾਂ ਦੇਖਦੇ ਹਾਂ ਕਿ ਡੋਰ ਕਾਫੀ ਜ਼ਿਆਦਾ ਮਜ਼ਬੂਤ ਹੁੰਦੀ ਹੈ, ਟੁੱਟਦੀ ਵੀ ਨਹੀਂ ਗੀ ਸਰ, ਕਿਸੇ ਦੇ ਗਲ 'ਚ ਫਸ ਜੇ। ਆਪਾਂ ਲ ਦੇਖਿਆ ਗਾ, ਪਿਛਲੇ ਸਾਲ ਵੀ ਆਪਾਂ ਦੇਖਿਆ ਕਾਫੀ ਕੇਸ ਸਾਹਮਣੇ ਆਏ, ਕਈਆਂ ਦੇ ਕਿਸੇ ਦੇ ਕਈਆਂ ਦੇ ਜਾਨਾਂ ਵੀ ਗਈਆਂ ਅਤੇ ਗ ਗਰਦਨਾਂ ਵੀ ਫਸੀਆਂ ਜੀ।
ਹਾਂ ਬਿਲਕੁਲ ਜੀ, ਜੇਕਰ ਕੋਈ ਇੱਦਾਂ ਦਾ ਹਾਦਸਾ ਵਾਪਰੂਗਾ ਤਾਂ ਮੰਨ ਲਓ ਸਾਨੂੰ ਡਾਕਟਰੀ ਰੁਕਾ ਆਊਗਾ ਤਾਂ ਫਿਰ ਉਹ ਸੰਬੰਧਿਤ ਵਿਅਕਤੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਸਰ, ਜਦੋਂ ਕੋਈ ਰੁੱਕਾ ਆਉਂਦਾ, ਕਿਸੇ ਦੇ ਗਲ 'ਚ ਡੋਰ ਫਸਦੀ ਹੈ, ਤਾਂ ਕਿ ਉਸ ਬੰਦੇ ਨੂੰ ਟਰੇਸ ਕਰਕੇ ਉਸ ਦੇ ਉੱਪਰ ਪਰਚਾ ਦਰਜ ਹੁੰਦਾ ਗਾ ਜਾਂ ਕਿਸੇ 'ਤੇ ਵੀ ਹੋ ਸਕਦਾ ਜੀ?
ਹਾਂ ਬਿਲਕੁਲ ਵੀ, ਜੋ ਵੀ ਅਣਗਹਿਲੀ ਕਰਦਾ ਚਾਹੇ ਉਹ ਪਤੰਗ ਚੜ੍ਹਾਉਣ ਵਾਲਾ ਭਾਵੇਂ ਵੇਚਣ ਵਾਲਾ, ਅਤੇ ਫਿਰ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਊਗੀ ਤਾਂ ਉਹ ਵੇਚਣ ਵਾਲੇ ਦੇ ਖਿਲਾਫ ਵੀ, ਜੋ ਜਿਸ ਜਿਸ ਬੰਦੇ ਰਾਹੀਂ ਇਹ ਹਾਦਸਾ ਹੋਊਗਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਡੋਰ ਲੈ ਕੇ ਆਏ ਸੀ ਸਰ ਇਹ?
ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀ ਜੀ।
ਸਰ, ਕਿ ਉਹ ਬੰਦੇ ਟਰੇਸ ਹੋਣੇ ਜਿੱਥੋਂ ਲੈ ਕੇ ਆਏ ਜੀ?
ਬਿਲਕੁਲ ਜੀ, ਜਿਹੜਾ ਸਾਨੂੰ ਨੰਬਰ ਪਤਾ ਲੱਗਿਆ ਸੀਗਾ ਉਹ ਨੰਬਰ ਅਸੀਂ ਲੁਧਿਆਣਾ ਪੁਲਿਸ ਨੂੰ ਇਨਫਾਰਮ ਕਰਤਾ, ਉਹਦੇ ਖਿਲਾਫ ਕਾਰਵਾਈ ਕੀਤੀ।
ਸਰ, ਜਿਹੜੇ ਦੁਕਾਨਦਾਰ ਪਤੰਗ ਉਡਾ ਪਤੰਗ ਵੇਚਦੇ ਹਨ, ਹੁਣ ਆਪਾਂ ਦੇਖਣਾ ਕਿ ਲੋਹੜੀ ਤੋਂ ਬਾਅਦ ਕਾਫੀ ਜ਼ਿਆਦਾ ਰੁਝਾਨ ਪਤੰਗਾਂ ਵਾਲੇ ਪਾਸੇ ਵੱਧ ਜਾਵੇਗਾ, ਕੀ ਆਪਣੀ ਚੈਕਿੰਗ ਇਸ ਤਰ੍ਹਾਂ ਜਾਰੀ ਰਹੇਗੀ?
ਬਿਲਕੁਲ ਜੀ, ਅਸੀਂ ਜਿੱਥੇ ਜਿੱਥੇ ਵੀ ਕਿ ਸਾਨੂੰ ਪਤਾ ਪਤਾ ਲੱਗਿਆ ਵੀ ਪਤੰਗਾਂ ਵਾਲਾ ਕੰਮ ਚੱਲ ਰਿਹਾ, ਅਸੀਂ ਲਿਸਟਾਂ ਬਣਾਵਾਂਗੇ, ਚੈੱਕ ਕਰਦੇ ਰਵਾਂਗੇ ਅਤੇ ਤੁਹਾਡੇ ਮੀਡੀਏ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਵਿਅਕਤੀ ਗਲਤ ਚੀਜ਼ ਨਾ ਵੇਚੇ ਅਤੇ ਗਲਤ ਪੈਸਾ ਕਮਾਉਣ ਦੀ ਖਾਤਰ ਕਿਸੇ ਦੀ ਜਾਨ ਦਾ ਖੌਫ ਨਾ ਹੋਵੇ।
ਸਰ, ਉਹਨਾਂ ਨੂੰ ਕਿਤੇ ਨਾ ਕਿਤੇ ਖਰੀਦਣ ਵਾਲੇ ਦੀ ਵੀ ਲਾਪਰਵਾਹੀ ਹੈ ਨਾ, ਜੇ ਉਹ ਡੋਰ ਖਰੀਦੀ ਨਾ ਜਾਵੇ ਤਾਂ ਲੱਗਦਾ ਨਹੀਂ ਕਿ ਕੋਈ ਫਿਰ ਪਤੰਗ ਇਸ 'ਤੇ ਉਡਾਵੇਗਾ।
ਹਾਂ, ਅਸੀਂ ਇਸ ਸੰਬੰਧੀ ਆਮ ਜਨਤਾ ਨੂੰ ਮਤਲਬ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੀ ਚੀਜ਼ ਨਾ ਲੈ ਕੇ ਦੇਣ ਜੋ ਕਿਸੇ ਦੀ ਜਾਨ ਦਾ ਖੌਫ ਹੋਵੇ।
ਸਰ, ਕੀ ਉਹ ਜੋ ਪਤਾ ਬਸੰਤ ਵਾਲੇ ਦਿਨ ਚੈਕਿੰਗ ਹੋਵੇਗੀ ਕੋਠ ਕੋਠਿਆਂ ਦੇ ਉੱਪਰ ਜਾ ਕੇ ਲੋਕਾਂ ਦੇ ਮਕਾਨਾਂ 'ਤੇ ਕਿ ਕੋਈ ਪਤੰਗਬਾਜ਼ੀ ਕਰ ਰਿਹਾ ਚਾਈਨੀਜ਼ ਡੋਰ ਨਾਲ?
ਬਿਲਕੁਲ ਜੀ, ਪ੍ਰੋਪਰ ਫੋਰਸ ਲਾ ਕੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਅਤੇ ਕਰਦੇ ਰਹਾਂਗੇ ਜੀ।
ਅ, ਜੀ ਬਿਲਕੁਲ, ਇਸ ਸਾਡੇ ਐਸਐਚਓ ਸਾਹਿਬ ਜਿਨ੍ਹਾਂ ਨੇ ਜਨਤਾ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਇਸ ਪਲਾਸਟਿਕ ਦੀ ਚਾਈਨੀਜ਼ ਡੋਰ ਦੇ ਨਾਲ ਪਤੰਗ ਨਾ ਉਡਾਉਣ, ਕਿਉਂਕਿ ਅਜਿਹਾ ਕਰਨ ਦੇ ਨਾਲ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਰਾਹ 'ਚ ਜਾਂਦਾ ਹੈ ਤਾਂ ਉਸ ਦੇ ਕਿਸੇ ਦਾ ਕਾਫੀ ਲੋਕਾਂ ਦਾ ਨੁਕਸਾਨ ਵੀ ਪਿਛਲੀ ਵਾਰ ਵੀ ਹੋਇਆ, ਤਾਂ ਇਸ ਵਾਰ ਇਹਨਾਂ ਵੱਲੋਂ ਇਹ ਜੋ ਤੀਹ ਗੁੱਟ ਫੜੇ ਗਏ ਹਨ ਤਾਂ ਉਹਨਾਂ ਦੇ ਉੱਪਰ ਪਰਚਾ ਦਰਜ ਵੀ ਕੀਤਾ ਗਿਆ ਹੈ। ਸੰਗਰੂਰ ਤੋਂ ਗੁਰਿੰਦਰ ਸਿੰਘ, Jan Hetaishi.